ਸਾਡਾ ਨਾਲ ਬਿਲਡਿੰਗ ਬਣਾ ਰਹੇ ਜੀ, ਕੋਈ ਪਰਮਿਸ਼ਨ ਨਹੀਂ ਹੈ ਜੀ ਇਹਨਾਂ ਕੋਲ ਜੀ। ਜਦ ਪਟਾਈ ਹੋ ਰਹੀ ਜੀ ਉਸ ਟਾਈਮ ਸਰਪੰਚ ਨੂੰ ਵੀ ਕਿਹਾ, ਆਪਾਂ ਸਾਰਿਆਂ ਨੂੰ ਕਿਹਾ ਜੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਜੀ। ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਆਇਆ ਜੀ ਇੱਥੇ ਜੀ।
ਸਾਡੇ ਕੋਠਿਆਂ ਤੇ ਆ ਕੇ ਗਿਰੀ ਹੈ ਜੀ, ਸਾਡੇ ਬਾਲੇ ਗਾਰਡਰ ਸਾਰਾ ਟੁੱਟ ਗਿਆ ਜੀ ਤੇ ਇੰਟਾਂ ਮੇਰੀ ਕੁੜੀ ਦੇ ਕੋਲ ਆ ਕੇ ਗਿਰੀਆਂ ਜੀ। ਉਸ ਦਿਨ ਦੇ ਮੇਰਾ ਘਰ ਵਾਲਾ ਬਿਮਾਰ ਪਿਆ ਜੀ, ਕੋਈ ਸੁਣਵਾਈ ਨਹੀਂ ਕਰ ਰਿਹਾ ਹੈਗਾ। ਥਾਣੇ ਵੀ ਗਏ ਤੇ ਜੀ ਨੇ ਕਹਿ ਰਹੇ ਤੇ ਜੀ, ਕਹਾ ਜਿਹੜੀ ਤੁਹਾਡੀ ਭਰਪਾਈ ਆ ਉਹ ਕਰ ਦੂੰਗਾ, ਕਹਾ ਤੁਹਾਡਾ ਕਹਾ ਕੋਈ ਮਰਿਆ ਤਾਂ ਨਹੀਂ ਹੈਗਾ, ਕਹਾ ਨੁਕਸਾਨ ਤਾਂ ਨਹੀਂ ਹੋਇਆ ਕੋਈ, ਸਾਨੂੰ ਗਲਤ ਬੋਲ ਰਹੇ ਤੇ ਜੀ।
ਹੈ ਜੀ, ਉਹ ਤਾਂ ਰਾਤ ਕੱਲ੍ਹ ਤਾਜ਼ੀ ਹੋਈ ਤੀ ਜੀ, ਉਹ ਤੋਂ ਬਾਅਦ ਤੇ ਹਨੇਰੀ ਆ ਗਈ ਰਾਤੀ ਬਹੁਤ ਜ਼ਿਆਦਾ ਤੇਜ਼, ਉਹਦੇ ਕਰਕੇ ਉਹ ਡਿੱਗ ਪਈ। ਠੀਕ ਹੈ, ਇਹਦੇ 'ਚ ਨਾ ਉਹਨਾਂ ਦਾ ਕਸੂਰ ਹੈ ਨਾ ਸਾਡਾ ਕਸੂਰ ਹੈ ਜੀ। ਹਾਂ, ਇੰਨਾ ਕੁ ਹੈ ਜੀ, ਅਸੀਂ ਜਿਹੜਾ ਵੀ ਉਹਨਾਂ ਦੇ ਭਰਪਾਈ ਕਰਨ ਨੂੰ ਤਿਆਰ ਹੈ। ਅਸੀਂ ਤਾਂ ਆਪਣੀ ਕਰੀ ਹੋਈ ਆ, ਉਹਨਾਂ ਦੀ ਤਾਂ ਛੱਡਤੀ 13 ਇੰਚੀ, ਅਸੀਂ ਤਾਂ ਆਪਣੀ ਕੰਧ ਕਰੀ ਹੈ।
ਪੜਤਾਲ ਕਰ ਰਹੇ ਹਾਂ, ਜੋ ਇਹਦੇ ਤੇ ਜਿਹੜੀ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ। ਸੰਬੰਧਿਤ ਮਹਿਕਮਿਆਂ ਕੋਲ ਚੈੱਕ ਕਰਾ ਕੇ ਜੋ ਵੀ ਇਹਦੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਅਕਸਰ ਹੀ ਜਿਹੜੇ ਮੋਹਾਲੀ ਦੇ ਵਿੱਚ ਜ਼ਮੀਨਾਂ ਦੇ ਰੇਟ ਵਧਣ ਕਾਰਨ ਜਿਹੜੇ ਉੱਥੇ ਰਹਿਣ ਸਹਿਣ ਦਾ ਜਿਹੜਾ ਹੈਗਾ ਮਕਾਨ ਜਿਹੜੇ ਬਹੁਤ ਮਹਿੰਗੇ ਉਹਨੇ ਨੇੜੇ ਤੇੜੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਉਹ ਕੇ ਰਹਿੰਦੇ ਨੇ, ਲੇਕਿਨ ਪਿੰਡਾਂ ਦੇ ਵਿੱਚ ਜਿਹੜੇ ਮਕਾਨ ਹੈ ਉਹ 6-6 7-7 ਮੰਜ਼ਿਲਾ 8-8 ਮੰਜ਼ਿਲਾ ਬਿਨਾਂ ਕਿਸੇ ਪਰਮਿਸ਼ਨ ਤੋਂ ਪੈ ਰਹੇ ਨੇ। ਜਿਸ ਤਰ੍ਹਾਂ ਕਿ ਸੁਹਾਣੇ ਦੇ ਵਿੱਚ ਵੀ ਇੱਕ ਬਿਲਡਿੰਗ ਗਿਰੀ ਸੀ ਔਰ ਦੋਵਾਂ ਦੀ ਮੌਤ ਹੋ ਗਈ ਸੀ। ਨਾਲ ਹੀ ਇੱਕ ਪਿੰਡ ਜਿਹੜਾ ਮੌਲੀ ਆ ਉਹਦੇ ਵਿੱਚ ਵੀ ਇੱਕ ਬਿਲਡਿੰਗ ਦਾ ਜਿਹੜੀ ਗ੍ਰਿਲ ਡਿੱਗਣ ਨਾਲ ਇੱਕ 12 ਸਾਲਾਂ ਦੀ ਬੱਚੇ ਦੀ ਵੀ ਮੌਤ ਹੋ ਗਈ ਸੀ। ਲੇਕਿਨ ਜਿਹੜਾ ਅਨਅਧਿਕਾਰਕ ਮਕਾਨ ਨੇ ਉਹ ਲਗਾਤਾਰ ਬਣਦੇ ਨੇ, ਪਰਮਿਸ਼ਨ ਦੀ ਲੋੜ ਨਹੀਂ ਹੈ ਤੇ ਉਹਨਾਂ ਨੂੰ ਪਰਮਿਸ਼ਨ ਮੰਗਦੇ ਵੀ ਨਹੀਂ ਕਿਸੇ ਨਾ ਕਿਸੇ ਕੋਈ ਅਧਿਕਾਰੀ, ਜਿਹੜੇ ਗਮਾਡਾ ਵਾਲੇ ਹੋਣ ਜਾਂ ਪੁੱਡਾ ਵਾਲੇ ਹੋਣ ਜਾਂ ਕਾਰਪੋਰੇਸ਼ਨ, ਕੋਈ ਇਹਨਾਂ ਨੂੰ ਮੌਕੇ 'ਤੇ ਵੇਖਣ ਨਹੀਂ ਆਉਂਦਾ। ਬਕਾਇਦਾ ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਇੱਕ ਜਿਹੜਾ ਚਾਰ ਮੰਜ਼ਿਲਾ ਜਿਹੜਾ ਬਿਲਡਿੰਗ ਬਣ ਰਹੀ ਹੈ, ਜਿਸ ਦੀ ਇੱਕ ਪੜਦੀ ਡਿੱਗਣ ਨਾਲ ਜਿਹੜੇ ਨੇੜੇ ਤੇੜੇ ਜਿਹੜੇ ਮਕਾਨ ਨੇ ਜਿਹੜੇ ਪੁਰਾਣੇ ਬਣੇ ਹੋਏ ਨੇ ਉਹਨਾਂ ਦੀ ਜਿਹੜੀ ਬਾਲਿਆਂ ਵਾਲੀ ਛੱਤ ਸੀ ਉਹ ਵੀ ਡਿੱਗ ਪਈ। ਅੱਜ ਸਾਡੇ ਨਾਲ ਗੱਲਬਾਤ ਵੀ ਕਰਾਵਾਂਗੇ, ਲੋਕ ਨੇ ਜਿਨ੍ਹਾਂ ਦੀ ਨੁਕਸਾਨ ਹੋਇਆ। ਬਿਲਕੁਲ ਬਾਲਿਆਂ ਦੀ ਛੱਤ ਡਿੱਗਣ ਕਾਰਨ ਇੱਕ ਛੋਟੀ ਬੱਚੀ ਵੀ ਬਕਾਇਦਾ ਵਿੱਚ ਬੈਠੀ ਹੋਈ ਸੀਗੀ ਤੇ ਲੇਕਿਨ ਗਨੀਮਤ ਇਹ ਰਹੀ ਵੀ ਕਿ ਉਹ ਬੱਚੀ ਲਾਈਟ ਜਾਣ ਕਰਕੇ ਹਜੇ ਉੱਠ ਕੇ ਗਈ ਸੀਗੀ ਤੇ ਉਹ ਬਚ ਗਈ ਹੈ। ਕੀ ਨਾਮ ਕੀ ਤੁਹਾਡਾ?
ਕੁਲਵਿੰਦਰ ਸਿੰਘ ਹੈ ਜੀ।
ਕੀ ਹੋਇਆ ਕੀ?
ਇਹ ਸਾਡਾ ਨਾਲ ਬਿਲਡਿੰਗ ਬਣਾ ਰਹੇ ਜੀ, ਕੋਈ ਪਰਮਿਸ਼ਨ ਨਹੀਂ ਹੈ ਜੀ ਇਹਨਾਂ ਕੋਲ ਜੀ। ਇਹ ਚੌਥੀ ਮੰਜ਼ਿਲ ਦੀ ਕੰਧ ਗਿਰੀ ਹੈ ਜੀ, ਸਾਡੇ ਬੱਚੇ ਬਚ ਬਚ ਕੇ ਬਚਾਓ ਹੋ ਗਏ, ਸਾਡੇ ਬੱਚੇ ਉੱਥੇ ਹੀ ਬੈਠੇ ਤੇ ਜੀ। ਲਾਈਟ ਜਾਣ ਕਾਰਨ ਬੱਚੇ ਥੱਲੇ ਆਏ ਜੀ, ਉਸੇ ਟਾਈਮ ਇਹ ਮਤਲਬ ਦੁਬਾਰਾ ਗਿਰੀ ਹੈ ਜੀ। ਸਾਡੀ ਕੋਈ ਸੁਣਵਾਈ ਨਹੀਂ ਜੀ। ਜਦ ਪਟਾਈ ਹੋ ਰਹੀ ਜੀ ਉਸ ਟਾਈਮ ਸਰਪੰਚ ਨੂੰ ਵੀ ਕਿਹਾ, ਆਪਾਂ ਸਾਰਿਆਂ ਨੂੰ ਕਿਹਾ ਜੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਜੀ। ਉਸ ਤੋਂ ਬਾਅਦ ਸਾਡਾ ਹੁਣ ਇਹ ਇਨਸਾਨ ਹੋਣ ਤੇ ਬਚ ਗਏ ਜੀ।
ਤੇ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਕੋਈ?
ਪੁਲਿਸ ਨੂੰ ਅਸੀਂ ਸ਼ਿਕਾਇਤ ਦਈਏ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕਰੀ ਜੀ। ਪੁਲਿਸ ਆਈ ਜੀ, ਨਾ ਕੋਈ ਗੱਲਬਾਤ ਕਰੀ ਜੀ, ਪੁਲਿਸ ਵਾਲੇ ਚਲੇ ਗਏ ਜੀ ਆਪਣਾ ਜੀ।
ਕੋਈ ਗਮਾਡਾ ਪੁੱਡਾ ਦੇ ਅਧਿਕਾਰੀ ਨੇ ਕਾਰਪੋਰੇਸ਼ਨ?
ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਆਇਆ ਜੀ ਇੱਥੇ ਜੀ।
ਸ਼ਿਕਾਇਤ ਦੇਣ ਤੋਂ ਬਾਵਜੂਦ?
ਹਾਂਜੀ ਹਾਂਜੀ ਹਾਂਜੀ। ਅਸੀਂ।
ਬਿਲਕੁਲ, ਜੇ ਕੋਈ ਵੱਡਾ ਹਾਦਸਾ ਹੁੰਦਾ ਤਾਂ ਲਾਵਾਂ ਲਸ਼ਕਰ ਲੈ ਕੇ ਜਿਹੜਾ ਪ੍ਰਸ਼ਾਸਨ ਮੌਕੇ 'ਤੇ ਪਹੁੰਚ ਜਾਂਦਾ, ਫਿਰ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਵਾਅਦੇ ਕੀਤੇ ਜਾਂਦੇ ਨੇ ਵੀ ਇਹਨਾਂ 'ਤੇ ਕਾਰਵਾਈ ਕਰਾਂਗੇ, ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਕੀ ਨਾਮ ਕੀ ਤੁਹਾਡਾ?
ਪਰਮਜੀਤ ਕੌਰ ਹੈ ਜੀ ਮੇਰਾ ਨਾਮ ਜੀ।
ਪਰਮਜੀਤ, ਕੀ ਹੋਇਆ ਸੀ ਪਹਿਲਾਂ ਦੱਸੋ।
ਉਹ ਜਿਸ ਦਿਨ ਇਹ ਰਹੀ ਨੇ ਜੀ ਸ਼ਾਮ ਨੂੰ, ਉਸ ਦਿਨ ਇਹਨਾਂ ਨੇ ਚੌਥੀ ਮੰਜ਼ਿਲ ਦੀ ਪੜਦੀ ਕਰ ਰਹੇ ਤੇ ਜੀ। ਇਹਨਾਂ ਦੀ ਪੜਦੀ ਸਾਡੇ ਕੋਠਿਆਂ ਤੇ ਆ ਕੇ ਗਿਰੀ ਹੈ ਜੀ। ਸਾਡੇ ਬਾਲੇ ਗਾਰਡਰ ਸਾਰਾ ਟੁੱਟ ਗਿਆ ਜੀ ਤੇ ਇੰਟਾਂ ਮੇਰੀ ਕੁੜੀ ਦੇ ਕੋਲ ਆ ਕੇ ਗਿਰੀਆਂ ਜੀ। ਮੇਰੀ ਕੁੜੀ ਬਚ ਗਈ ਜੀ। ਮੇਰਾ ਹਸਬੈਂਡ ਵੀ ਅੰਦਰ ਤੇ ਜੀ, ਮੇਰਾ ਮੁੰਡਾ ਵੀ ਅੰਦਰ ਤੇ ਜੀ, ਮੈਂ ਬਚ ਗਈ। ਉਸ ਦਿਨ ਦੇ ਮੇਰਾ ਘਰ ਵਾਲਾ ਬਿਮਾਰ ਪਿਆ ਜੀ, ਕੋਈ ਸੁਣਵਾਈ ਨਹੀਂ ਕਰ ਰਿਹਾ ਹੈਗਾ। ਥਾਣੇ ਵੀ ਗਏ ਤੇ ਪੁਲਿਸ ਵਾਲੇ ਆਏ ਤੇ ਜੀ, ਬਸ ਸਾਡੇ ਮਕਾਨ ਦੇਖ ਕੇ ਉਹਨਾਂ ਕਿੰਨੀਆਂ ਗਏ ਜੀ। ਮੈਨੂੰ ਨਹੀਂ ਪਤਾ ਉਹਨਾਂ ਨੇ ਕਿਆ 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 ਨਹੀਂ ਜੀ। ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ ਜੀ।
ਜਿਹੜਾ ਮਕਾਨ ਬਣਾ ਰਹੇ ਉਹਨਾਂ ਨੂੰ ਕੋਈ ਗੱਲਬਾਤ ਹੋਈ ਤੁਹਾਡੀ?
ਸਾਡੀ ਕੋਈ ਗੱਲਬਾਤ ਉਸ ਦਿਨ ਇਹ ਕਹਿ ਰਹੇ ਤੇ ਜੀ, ਕਹਾ ਜਿਹੜੀ ਤੁਹਾਡੀ ਭਰਪਾਈ ਆ ਉਹ ਕਰ ਦੂੰਗਾ, ਕਹਾ ਤੁਹਾਡਾ ਕਹਾ ਕੋਈ ਮਰਿਆ ਤਾਂ ਨਹੀਂ ਹੈਗਾ, ਕਹਾ ਨੁਕਸਾਨ ਤਾਂ ਨਹੀਂ ਹੋਇਆ ਕੋਈ, ਸਾਨੂੰ ਗਲਤ ਬੋਲ ਰਹੇ ਤੇ ਜੀ। ਫਿਰ ਹਮੇ ਚਲੋ ਕਿਹਾ ਵੀ ਤੂੰ ਆਪਣੀ ਜਿਹੜੀ ਚੌਥੀ ਮੰਜ਼ਿਲ ਬਣਾ ਰਿਹਾ ਬੰਦ ਕਰ ਦੇ, ਸਾਨੂੰ ਲੈਂਟਰ ਪਵਾ ਕੇ ਦੇ ਦਿਓ। ਕਹਾ ਅਸੀਂ ਕੁਛ ਨਹੀਂ ਕਰਨਾ ਹੈਗਾ, ਬੱਲੇ ਗਾਰਡ ਪਾਣੇ ਪਵਾ ਲਓ ਵੀ ਨਹੀਂ ਅਸੀਂ ਜਿੱਥੇ ਜਾਣਾ ਤੁਸੀਂ ਚਲੇ ਜਾਓ, ਜਿੱਥੇ ਤੱਕ ਜਾਣਾ, ਕਹਾ ਅਸੀਂ ਆਪਣੀ ਕੰਮ ਨਹੀਂ ਰੋਕਣਾ ਹੈਗਾ ਜੀ। ਕਹਿੰਦੇ
ਕਿੰਨੀ ਦੇਰ ਪਹਿਲਾਂ ਦੇ ਮਕਾਨ ਬਣੇ ਹੋਏ ਆ?
ਇਹ ਤਾਂ ਜੀ ਸਾਡੇ ਬਹੁਤ ਪੁਰਾਣੇ ਪਹਿਲਾਂ ਦੇ ਆ ਜੀ।
ਬਿਲਕੁਲ ਇਹ ਪੁਰਾਣੇ ਮਕਾਨ ਬਣੇ ਹੋਏ ਨੇ, ਨੀਆਂ ਵੀ ਨਹੀਂ ਬਿਲਕੁਲ ਇਹਨਾਂ ਦੀਆਂ ਹੈਗੀਆਂ ਪੱਟੀਆਂ ਹੋਈਆਂ। ਲੇਕਿਨ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਪੁਲਿਸ ਪ੍ਰਸ਼ਾਸਨ ਜਦੋਂ ਕੋਈ ਵੱਡਾ ਕੋਈ ਨੁਕਸਾਨ ਜਾਂ ਕੋਈ ਜਾਨੀ ਨੁਕਸਾਨ ਹੋ ਜਾਂਦਾ, ਲਾਵਾਂ ਲਸ਼ਕਰ ਲੈ ਕੇ ਉਦੋਂ ਪਹੁੰਚਿਆ ਹੁੰਦਾ, ਬਕਾਇਦਾ ਮੌਕੇ ਜਾ ਕੇ ਦਾਅਵੇ ਵਾਅਦੇ ਵੀ ਕੀਤੇ ਜਾਂਦੇ ਵੀ ਇਹਨਾਂ ਤੇ ਕਾਰਵਾਈ ਕਰਾਂਗੇ, ਲੇਕਿਨ ਜਿਹੜੀ ਕਾਰਵਾਈ ਹੈ ਮੁੜ ਕੇ ਠੰਡੇ ਬਸਤੇ 'ਚ ਪਾ ਦਿੱਤੀ ਜਾਂਦੀ ਹੈ। ਤੇ ਪ੍ਰਸ਼ਾਸਨ ਨੇ ਕੋਈ ਆਏ ਨਹੀਂ ਕੋਈ ਅਧਿਕਾਰੀ?
ਨਹੀਂ ਜੀ, ਕੋਈ ਨਹੀਂ ਆ ਕੇ ਇੱਥੇ ਪੁੱਛਿਆ ਜੀ। ਬਾਕੀ ਜਿਸ ਦਿਨ ਇਸ ਤੇ ਮਤਲਬ ਹਾਲੇ ਇਹਨਾਂ ਨੇ ਮਤਲਬ ਪਟਾਈ ਕਰੀ ਹੈ ਜੀ, ਪਟਾਈ ਕਰਨ ਤੋਂ ਬਾਅਦ ਇੱਕ ਮਹੀਨਾ ਇਸ ਤਰ੍ਹਾਂ ਖੁੱਲ੍ਹਾ ਛੱਡ ਰੱਖਿਆ ਇਹਨਾਂ ਨੇ। ਤਾਂ ਪਟਾਈ ਕਰਦੇ ਕਰਦੇ ਆਪਣੇ ਮਕਾਨਾਂ ਨੂੰ ਤੇੜਾਂ ਆ ਗਈਆਂ ਪਹਿਲੇ ਹੀ। ਤਾਂ ਪੰਚ ਸਰਪੰਚ ਬੁਲਾਏ, ਉਹਨਾਂ ਨੂੰ ਕਿਹਾ ਵੀ ਇਹ ਬੰਦ ਕਰੋ ਵੀ ਮੇਰੇ ਮਕਾਨਾਂ ਨੂੰ ਮਤਲਬ ਹੋਏਗੀ, ਮਤਲਬ ਇਹ ਟੁੱਟੂਗੇ ਇਹ। ਫਿਰ ਇਸ ਤੋਂ ਬਾਅਦ ਹੁਣ ਦੇਖੋ ਇਹ ਹਾਦਸਾ ਵਰਤਿਆ, ਚੌਥੀ ਮੰਜ਼ਿਲ ਚਲੀ ਗਈ। ਉਹਨੇ ਪਹਿਲੇ ਹੀ ਮਤਲਬ ਇਹਦੇ ਪਟਾਈ ਕਰਨੇ ਕੇ ਸਮੇਂ ਮਤਲਬ ਇਹਨਾਂ ਨੂੰ ਬੰਦ ਕਰਿਆ ਤਾ ਜੀ। ਤਾਂ ਹੁਣ ਇਹ ਉੱਪਰ ਤੇ ਚੌਥੀ ਮੰਜ਼ਿਲ ਤੇ ਇਹ ਉੱਪਰ ਤੇ ਗਿਰੀ ਹੈ, ਕੰਧ ਗਿਰੀ ਹੈ, ਇਹ ਤਾਂ ਦੋ ਮਕਾਨ ਇਹ ਮਤਲਬ ਟੁੱਟ ਗਏ।
ਜੀ ਉਹ ਤਾਂ ਰਾਤ ਕੱਲ੍ਹ ਤਾਜ਼ੀ ਹੋਈ ਤੀ ਜੀ, ਉਹ ਤੋਂ ਬਾਅਦ ਤੇ ਹਨੇਰੀ ਆ ਗਈ ਰਾਤੀ ਬਹੁਤ ਜ਼ਿਆਦਾ ਤੇਜ਼, ਉਹਦੇ ਕਰਕੇ ਉਹ ਡਿੱਗ ਪਈ। ਠੀਕ ਹੈ, ਇਹਦੇ 'ਚ ਨਾ ਉਹਨਾਂ ਦਾ ਕਸੂਰ ਹੈ ਨਾ ਸਾਡਾ ਕਸੂਰ ਹੈ ਜੀ। ਹਾਂ, ਇੰਨਾ ਕੁ ਹੈ ਜੀ, ਅਸੀਂ ਜਿਹੜਾ ਵੀ ਉਹਨਾਂ ਦੀ ਭਰਪਾਈ ਕਰਨ ਨੂੰ ਤਿਆਰ ਹੈ। ਇਹ ਤਾਂ ਕੱਲ੍ਹ ਵੀ ਐਵੇਂ ਕਿਹਾ ਹੈ, ਹੁਣ ਵੀ ਐਵੇਂ ਕਹਿੰਦੇ ਆ ਜੀ।
ਕਿੰਨੇ ਮੰਜ਼ਿਲਾਂ ਪਾ ਰਹੇ ਹੋ?
ਉਹ ਮੰਜ਼ਿਲਾਂ ਦਾ ਹਾਲੇ ਕੋਈ ਨਹੀਂ ਪਤਾ ਜੀ, 4 ਹੋਣਗੇ 5 ਹੋਣਗੇ, ਕੋਈ ਮਤਲਬ ਕਿ ਉਹ ਤਾਂ ਪਤਾ ਕੀ ਹੈ ਜੀ, ਆਪਣਾ ਪਰਮਿਸ਼ਨ ਦਾ ਨਹੀਂ ਜੀ ਕੋਈ ਲੋੜ ਨਹੀਂ ਹੁੰਦੀ।
ਪਰਮਿਸ਼ਨ ਹੈ ਆਪਣੇ ਕੋਲ ਪਾਉਣ ਦੀ?
ਕਿਉਂ ਸਾਡਾ ਨਹੀਂ ਨਹੀਂ, ਲੈਣੇ ਦੀ ਨਹੀਂ ਹੈ।
ਕੋਈ ਲਈ ਨਹੀਂ?
ਸਾਡਾ ਜੀ ਉਹ ਹੈ ਨਾ ਆਪਣਾ ਕੀ ਕਹਿੰਦੇ ਇਹਨੂੰ, ਪੰਚਾਇਤੀ ਉਹ ਹੈ ਨਾ, ਠੀਕ ਹੈ ਨਾ।
ਲਾਲ ਲਕੀਰ ਦੇ ਅੰਦਰ,
ਤੇ ਜੇ ਮਿਊਨਿਸਪਲ 'ਚ ਹੁੰਦਾ ਤਾਂ ਲੈਣੀ ਪੈਂਦੀ ਹੈ ਪਰਮਿਸ਼ਨ।
ਪਰ ਨਾਲ ਛੋਟੇ ਛੋਟੇ ਜਿਹੜੇ ਪੁਰਾਣੇ ਮਕਾਨ ਪਏ ਹੋਏ ਆ, ਆਪਾਂ 4 ਤੋਂ 5 ਮੰਜ਼ਿਲਾ ਜਿਹੜਾ ਪਾਵਾਂਗੇ ਉਹ ਤਾਂ ਖਤਰਾ ਨਹੀਂ ਹੈ ਉਹਨਾਂ ਨੂੰ?
ਹਾਂਜੀ, ਨਹੀਂ ਨਹੀਂ ਨਹੀਂ, ਖਤਰੇ ਦੀ ਤਾਂ ਕੋਈ ਗੱਲ ਹੀ ਨਹੀਂ। ਉਹ ਤਾਂ ਅਸੀਂ ਤਾਂ ਆਪਣੀ ਕਰੀ ਹੋਈ ਆ, ਉਹਨਾਂ ਦੀ ਤਾਂ ਛੱਡਤੀ 13 ਇੰਚੀ, ਅਸੀਂ ਤਾਂ ਆਪਣੀ ਕੰਧ ਕਰੀ ਹੈ।
ਲਈ ਆਪਾਂ
ਪਰਮਿਸ਼ਨ ਦੀ ਲਾਲ ਲਕੀਰ ਦੇ ਅੰਦਰ ਕੋਈ ਲੋੜ ਤਾਂ ਪੈਂਦੀ ਨਹੀਂ ਜੀ, ਲਾਲ ਲਕੀਰ ਦੇ ਅੰਦਰ ਆਪਾਂ।
ਹੁਣ ਐਡੀ ਵੱਡੀ ਤੁਸੀਂ ਬਿਲਡਿੰਗ ਪਾਈ ਹੈ, ਜੇ ਖੁਦਾ ਖਾਸਤਾ ਨਾ ਕਰੇ ਕੋਈ 19 21 ਗੱਲ ਤੇ ਕੌਣ ਜ਼ਿੰਮੇਵਾਰ ਹੋਵੇ? ਜਿਵੇਂ ਰਾਤ
ਪਹਿਲਾਂ ਵੀ ਇਹੋ ਜਿਹੇ ਨਾ
ਨਹੀਂ, ਅਸੀਂ ਤਾਂ ਹੁਣ ਵੀ ਕਹਿ ਰਹੇ ਹਾਂ।
ਹੁਣ ਇਹ ਸਾਰੇ ਕਿਤੇ ਬਿਲਡਿੰਗਾਂ ਪੈ ਕੌਣ ਜ਼ਿੰਮੇਵਾਰ ਹੁੰਦਾ ਇਹਦਾ?
ਸਾਰੇ ਬਿਲਡਿੰਗਾਂ ਪੈ ਰਹੀਆਂ।
ਪਰ ਹੁਣ ਨਾਲ ਦੇ ਤੇ ਪਿੰਡ ਦੇ ਬੱਚਾ ਮਰ ਗਿਆ ਸੀਗਾ, ਨਾਲ ਦੇ ਪਿੰਡ ਦੇ ਇੱਕ ਦੋ ਹੋਰ ਪਹਿਲਾਂ ਵੀ ਹਾਦਸੇ ਹੋਏ ਆ, ਪਰ ਆਪਾਂ ਫਿਰ ਵੀ
ਪਤਾ ਕੀ ਹੈ ਜੀ, ਦੇਖੋ ਅੱਗੇ ਤੋਂ ਜੀ ਅਸੀਂ ਧਿਆਨ ਹੋਰ ਜ਼ਿਆਦਾ ਰੱਖੂਗੇ ਬਸ, ਠੀਕ ਹੈ ਨਾ, ਅਸੀਂ ਇਹੀ ਕਹਿ ਸਕਦੇ ਹਾਂ। ਹਾਂ, ਜਿਹੜਾ ਨੁਕਸਾਨ ਹੋਇਆ ਹੈ ਉਹ ਅਸੀਂ ਭਰ ਦੂੰਗੇ ਉਹਨਾਂ ਦਾ ਬਸ।
ਤੇ ਪੁਲਿਸ ਸਟੇਸ਼ਨ ਬੁਲਾਇਆ ਗਿਆ ਉਹਨਾਂ ਨੂੰ?
ਉਹਨਾਂ ਨੇ ਦਰਖਾਸਤ ਦਈ ਹੈ, ਅਸੀਂ ਆਪਣਾ ਗਏ।
ਨੇ ਜੀ, ਕੀ ਨਾਮ ਹੈ ਤੁਹਾਡਾ?
ਇਹ ਭਰਾ ਹੈ ਆਪਣੇ।
ਕੀ ਨਾਮ ਹੈ ਜੀ?
ਦਲਵਿੰਦਰ ਸਿੰਘ ਇਹਨਾਂ ਦਾ ਨਾਮ ਹੈ।
ਉਮਰ ਕਿੰਨੀ ਕੁ ਹੈ ਜੀ?
ਉਮਰ ਕੋਈ 30 32 ਸਾਲ ਦੀ।
ਕੀ ਗੱਲਬਾਤ, ਕੀ ਵਾਰਦਾਤ ਕੀ ਹੋਈ ਹੈ ਜੀ?
ਵਾਰਦਾਤ ਤਾਂ ਕੋਈ ਉਰੇ ਆਵਾਜਾਈ ਨੂੰ ਲੈ ਕੇ ਹੋਈ।
ਠੀਕ ਹੈ, ਇਹ ਕੱਲ ਰਾਤ ਦੀ ਗੱਲ ਹੈ?
ਰਾਤ ਦੀ ਗੱਲ ਹੈ।
ਕਿੰਨੇ ਕੁ ਵਜੇ ਦਾ
9:30 10 ਵਜੇ ਦਾ ਟਾਈਮ ਤਾਂ।
ਤੇ ਕੀ ਹੋਇਆ ਕੀ ਜੀ?
ਹੋਇਆ ਬਸ ਸਰ, ਉਹ ਚਾਰ ਬੰਦੇ ਪੰਜ ਬੰਦੇ ਪਤਾ ਨਹੀਂ ਡਰਿੰਕ ਕਰੀ ਵੀ ਤੇ ਉਹਨੇ ਪਤਾ ਨਹੀਂ ਕਿਆ ਆਏ ਪਾ ਹਮਲਾ ਕਰਦੇ ਆ, ਧਾਵਾ ਬੋਲਦੇ ਪਾ, ਗੰਡਾਸੇ ਲੈ ਰਹੇ ਤੇ ਉਹ ਤਲਵਾਰਾਂ ਲੈ ਰਹੇ ਤੇ ਰੋਡ ਲੈ ਰਹੇ ਤੇ ਆ ਕੇ ਸਿਰ ਮਾ ਮਾਰੀ। ਸੀਰੀਅਸ ਕੰਡੀਸ਼ਨ ਮਾ ਉਹ।
ਕਿਹੜੇ ਹਸਪੀਟਲ ਚ ਐਡਮਿਟ ਹੈ?
ਨੀਲਮ ਹਸਪੀਟਲ।
ਹਸਪੀਟਲ ਚ। ਡਾਕਟਰਾਂ ਦਾ ਕੀ ਕਹਿਣਾ ਉਸ ਬਾਰੇ?
ਡਾਕਟਰਾਂ ਦਾ ਕਹਿਣਾ ਬਈ ਅਜੇ ਮਤਲਬ ਕੁਝ ਨਹੀਂ ਕਹਿ ਸਕਦੇ, ਸੀਰੀਅਸ ਕੰਡੀਸ਼ਨ ਹੈ।
ਆਪਣਾ ਪੁਲਿਸ ਪ੍ਰਸ਼ਾਸਨ ਤੋਂ ਹੁਣ ਆਪਣੀ ਕੀ ਮੰਗ ਹੈ ਜੀ, ਕਿ ਜਿਵੇਂ ਸਾਰਾ ਕੁਝ ਹੋ ਗਿਆ?
ਠੀਕ ਹੈ ਜੀ।
ਇਹਦੇ 'ਚ ਕੀ ਮੰਗ?
ਸਰ, ਆਪਾਂ ਨੇ ਬਸ ਇਹੀ ਮੰਗ ਹੈ ਬਈ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਬੰਦੇ ਉਹਨਾਂ ਦੀ ਅਰੈਸਟ ਪਵੇ। ਇਹ ਵੀ ਦੇਖੋ ਐਡਾ ਬੜਾ ਕਾਂਡ ਹੋ ਗਿਆ, ਕੁਝ ਵੀ ਹੋ ਸਕਦਾ ਤਾਂ ਮਤਲਬ ਇਹੀ ਮੰਗ ਹੈ ਆਪਣੀ ਤਾਂ ਵੀ ਇਨਸਾਫ ਮਿਲੇ।
ਸਾਡੇ ਕੋਲ ਵਿਕਰਮਜੀਤ, ਕੁਲਵਿੰਦਰ ਸਿੰਘ ਤੇ ਅਵਤਾਰ ਸਿੰਘ ਦੀ ਇੱਕ ਦਰਖਾਸਤ ਆਈ ਹੈ, ਜਿਹਦੇ ਵਿੱਚ ਅਸੀਂ ਉਹਦੀ ਪੜਤਾਲ ਲਈ ਸਾਡੇ SHO ਸਾਹਿਬ ਦੀ ਟੀਮ ਗਈ ਹੋਈ ਹੈ ਸੁਹਾਣੇ। ASI ਆਪਣੇ ਕਮਲ ਉਹਦੀ ਪੜਤਾਲ ਕਰ ਰਹੇ ਆ, ਜੋ ਇਹਦੇ ਤੇ ਜਿਹੜੀ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ।
ਕਿੰਨੇ ਮੰਜ਼ਿਲਾਂ ਪਾ ਰਿਹਾ ਸੀ? ਕੋਈ ਪਰਮਿਸ਼ਨ ਵਗੈਰਾ ਚੈੱਕ ਕਰਾਂਗੇ?
ਇਹਦੇ 'ਚ ਹਾਂ, ਸਾਰੀਆਂ ਇਹਦੇ ਅਸੀਂ ਸਾਰਾ ਕੁਝ ਸੰਬੰਧਿਤ ਮਹਿਕਮਿਆਂ ਕੋਲ ਚੈੱਕ ਕਰਾ ਕੇ ਜੋ ਵੀ ਇਹਦੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਪੁਲਿਸ ਮੌਕੇ ਜਾ ਕੇ ਕਾਰਵਾਈ ਕਰ ਰਹੀ ਹੈ, ਇਹਨਾਂ ਨੂੰ ਕੰਮ ਰੋਕਣ ਲਈ ਕਹਿੰਦੀ ਤਾਂ ਸ਼ਾਇਦ ਇਹ ਕੰਮ ਰੋਕ ਕੇ ਇਹਨਾਂ ਦਾ ਕੋਈ ਨਾ ਕੋਈ ਹੀਲਾ ਵਸੀਲਾ ਹੋ ਜਾਂਦਾ। ਗਰੀਬ ਲੋਕ ਨੇ, ਲੇਕਿਨ ਇਹਨਾਂ ਦੀ ਕੋਈ ਸੁਣਵਾਈ ਨਹੀਂ, ਸਰਮਾਏਦਾਰਾਂ ਦੀ ਜ਼ਰੂਰ ਸੁਣਵਾਈ ਹੋ ਜਾਂਦੀ। ਮੌਕੇ ਤੇ ਜਿਹੜਾ ਵੱਡੇ ਅਧਿਕਾਰੀ ਵੀ ਪਹੁੰਚ ਜਾਂਦੇ ਨੇ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।